ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ 18 ਕੁੰਡੇ ਪਾਏ ਹੈ ਜੀ, ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ। ਉਲਟੀ ਸਾਈਡ ਹੈ, ਦੋ ਕੁੰਡੇ ਉਲਟੇ, ਦੋ ਤਿੰਨ ਕੁੰਡੇ ਸਿੱਧੇ, ਇਸ ਤਰ੍ਹਾਂ ਕਰਕੇ ਅਸੀਂ ਡਿਜ਼ਾਈਨ ਬਣਾ ਤਾ। ਸਾਡੀ ਉਲਟੀ ਸਾਈਡ ਸਿਲਾਈ ਪੂਰੀ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਸਿੱਧੀ ਸਾਈਡ ਆ ਗਈ ਜੀ। ਇੱਥੇ ਆਪਾਂ ਆਹ ਦੋ ਕੁੰਡੇ ਉਲਟੇ ਬਣਾਵਾਂਗੇ, ਤਿੰਨ ਕੁੰਡੇ ਸਿੱਧੇ, ਫਿਰ ਦੋ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਤਿੰਨ ਕੁੰਡੇ ਫਿਰ ਸਿੱਧੇ। ਇੱਥੇ ਸਾਡੇ ਕੋਲ ਇੱਕ ਕੁੰਡਾ ਹੀ ਆ, ਉਲਟਾ ਇੱਕ ਬਣਾ ਲਾਂਗੇ। ਭਾਵੇਂ ਅਸੀਂ ਇੱਥੇ ਸਾਈਡ 'ਤੇ ਭਾਵੇਂ ਇੱਕ ਬਣਾ ਲਈਏ। ਮੈਂ ਇੱਧਰ ਦੋ ਬਣਾਏ, ਇੱਧਰ ਮੈਂ ਇੱਕ ਬਣਾਇਆ। ਹੁਣ ਆ ਗਏ ਜੀ ਅਸੀਂ ਉਲਟੀ ਸਾਈਡ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਅੱਗੇ ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਆਹ ਸਾਡੀ ਪੂਰੀ ਸਿਲਾਈ ਕੰਪਲੀਟ ਹੋ ਗਈ।
ਇੱਥੇ ਅਸੀਂ ਧਾਗਾ ਪਿੱਛੇ ਕਰਾਂਗੇ। ਤਿੰਨ ਕੁੰਡੇ ਅਸੀਂ ਲੈ ਲਏ ਸਿਲਾਈ 'ਤੇ, ਤਿੰਨ ਕੁੰਡਿਆਂ ਦਾ ਅਸੀਂ ਇੱਕ ਕੁੰਡਾ ਬਣਾ ਲਾਂਗੇ। ਧਾਗਾ ਅਸੀਂ ਪਿੱਛੇ ਰੱਖ ਕੇ ਵੀ ਅਸੀਂ ਇਸ ਤਰ੍ਹਾਂ ਉੱਪਰੋਂ ਦੀ ਇਸ ਤਰ੍ਹਾਂ ਕੁੰਡਾ ਬਣਾ ਲਾਂਗੇ। ਅੱਗੇ ਫੇਰ ਅਸੀਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਇੱਥੇ ਅਸੀਂ ਇਹਨੂੰ ਇਸ ਤਰ੍ਹਾਂ ਵਲ ਪਾ ਕੇ ਵੀ ਇਸ ਤਰ੍ਹਾਂ ਬਣਾ ਲਾਂਗੇ, ਦੋ ਕੁੰਡੇ ਉਲਟੇ। ਅੱਗੇ ਫੇਰ ਅਸੀਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਧਾਗਾ ਪਿੱਛੇ ਹੀ ਰੱਖਾਂਗੇ ਇਸ ਤਰ੍ਹਾਂ, ਸਿਲਾਈ ਇਸ ਤਰ੍ਹਾਂ ਕਰਕੇ ਅਸੀਂ ਇੱਕ ਕੁੰਡਾ ਉਲਟਾ ਬਣਾ ਲਾਂਗੇ, ਇੱਕ ਕੁੰਡਾ ਸਿੱਧਾ। ਹੁਣ ਅਸੀਂ ਧਾਗਾ ਪਿੱਛੇ ਕਰਾਂਗੇ। ਆਹ ਵੀ ਕੁੰਡਾ ਅਸੀਂ ਸਿੱਧਾ ਬਣਾਵਾਂਗੇ। ਇੱਥੇ ਅਸੀਂ ਫਿਰ ਵਲ ਪਾ ਕੇ ਆਹ ਕੁੰਡਾ ਵੀ ਅਸੀਂ ਸਿੱਧਾ ਬਣਾ ਲਾਂਗੇ, ਦੋ ਕੁੰਡੇ ਫਿਰ ਸਿੱਧੇ ਬਣਾ ਲਾਂਗੇ। ਆਹ ਜਿਹੜੇ ਸਾਡੇ ਤਿੰਨ ਕੁੰਡੇ ਸੀ ਉਹ ਵਾਲੇ ਆ, ਇੱਕ ਕੁੰਡਾ ਬਣਾਇਆ, ਇੱਥੇ ਵਲ ਪਾ ਕੇ ਅਸੀਂ ਆਹ ਕੁੰਡਾ ਵੀ ਸਿੱਧਾ ਬਣਾਇਆ, ਸਾਡੇ ਤਿੰਨ ਕੁੰਡੇ ਪੂਰੇ ਹੋ ਗਏ। ਇੱਥੇ ਵੀ ਸਾਡੇ ਤਿੰਨ ਕੁੰਡੇ ਪੂਰੇ ਹੋ ਗਏ, ਦੋ ਉਲਟੇ। ਇੱਥੇ ਵੀ ਤਿੰਨ ਕੁੰਡੇ, ਦੋ ਕੁੰਡੇ ਸਿੱਧੇ। ਫਿਰ ਅਸੀਂ ਜਿਹੜਾ ਆਹ ਕੁੰਡਾ ਵਧਾਇਆ ਸੀ ਇਹ ਵੀ ਅਸੀਂ ਸਿੱਧਾ ਬਣਾ ਲੈਣਾ। ਇੱਥੇ ਅਸੀਂ ਵਲ ਪਾ ਕੇ ਆਹ ਕੁੰਡਾ ਵੀ ਸਿੱਧਾ ਬਣਾ ਲੈਣਾ। ਜਿੰਨੇ ਅਸੀਂ ਕੁੰਡੇ ਘਟਾਏ ਸੀ ਅਸੀਂ ਦੂਜੀ ਸਿਲਾਈ 'ਚ ਆਪਦੇ ਕੁੰਡੇ ਪੂਰੇ ਕਰ ਲਏ। ਹੁਣ ਆ ਗਏ ਅਸੀਂ ਸਿੱਧੀ ਸਾਈਡ। ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਹੁਣ ਅਸੀਂ ਆਹ ਵਾਲੇ ਕੁੰਡੇ ਇਸ ਤਰ੍ਹਾਂ ਨਹੀਂ ਬਣਾਉਣੇ ਹੈਗੇ। ਆਮ ਅਸੀਂ ਕਈ ਵਾਰੀ ਇਸ ਤਰ੍ਹਾਂ ਬਣਾਉਂਦੇ ਹਾਂ। ਇਹਨੂੰ ਅਸੀਂ ਇੱਧਰੋਂ ਸਿਲਾਈ ਪਾਉਣੀ ਆ, ਇੱਧਰੋਂ ਸਿਲਾਈ ਪਾਉਣੀ ਆ, ਇਸ ਤਰ੍ਹਾਂ ਬਣਾ ਲੈਣਾ। ਇੱਕ ਜਿਹੜਾ ਵਧਾਇਆ ਸੀ ਉਹ ਵੀ ਬਣਾ ਲੈਣਾ। ਆਹ ਕੁੰਡਾ ਵੀ ਅਸੀਂ ਇਸ ਤਰ੍ਹਾਂ ਹੀ ਬਣਾਉਣਾ, ਨਹੀਂ ਇਸ ਤਰ੍ਹਾਂ ਬਣਾ ਲੈਂਦੇ ਹਾਂ, ਇਸ ਤਰ੍ਹਾਂ ਨਹੀਂ ਬਣਾਉਣਾ। ਇਹਨੂੰ ਇੱਧਰੋਂ ਕੁੰਡਾ ਸਿਲਾਈ ਪਾ ਕੇ ਤਿੰਨ ਕੁੰਡੇ ਬਣਾ ਲੈਣੇ ਆ ਸਿੱਧੇ, ਦੋ ਕੁੰਡੇ ਉਲਟੇ। ਆ ਦੇਖਿਓ ਜੀ, ਮੈਂ ਫੇਰ ਦੱਸ ਦਿੰਦੀ ਅਗਲੇ ਡਿਜ਼ਾਈਨ 'ਤੇ। ਆਹ ਸਿਲਾਈ ਅਸੀਂ ਇੱਧਰੋਂ ਦੀ ਪਾਉਣੀ ਹੈਗੀ ਆ, ਕੁੰਡਾ ਇੱਧਰੋਂ ਚੱਕਣਾ ਅਤੇ ਸਿੱਧਾ ਬਣਾ ਦੇਣਾ। ਆਹ ਕੁੰਡਾ ਅਸੀਂ ਇਸ ਤਰ੍ਹਾਂ ਬਣਾ ਦੇਣਾ, ਆਹ ਕੁੰਡਾ ਵੀ ਅਸੀਂ ਇਸ ਤਰ੍ਹਾਂ ਬਣਾ ਦੇਣਾ, ਦੋ ਕੁੰਡੇ ਉਲਟੇ। ਅੱਗੇ ਫੇਰ ਅਸੀਂ ਤਿੰਨ ਕੁੰਡੇ ਸਿੱਧੇ ਬਣਾ ਲੈਣੇ ਆ। ਜਿਵੇਂ ਤੁਹਾਨੂੰ ਦੱਸਿਆ ਵੀ ਇੱਧਰੋਂ ਦੀ ਸਿਲਾਈ ਪਾ ਕੇ ਅਸੀਂ ਇਸ ਤਰ੍ਹਾਂ ਕੁੰਡਾ ਬਣਾ ਲੈਣਾ, ਇੱਕ ਕੁੰਡਾ ਉਲਟਾ, ਇੱਕ ਸਿੱਧਾ। ਹੁਣ ਸਾਡੇ ਜਿਵੇਂ ਕੁੰਡੇ ਹੈਗੇ ਆ, ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਅੱਜ ਤਾਂ ਨਾ ਮੈਂ ਤੁਹਾਨੂੰ ਦੱਸਦਾ, ਮੇਰੀ ਤਬੀਅਤ ਵੀ ਬਹੁਤ ਖਰਾਬ ਸੀ ਅਤੇ ਪਰ ਮੈਂ ਵੀਡੀਓ ਫੇਰ ਵੀ ਬਣਾ ਰਹੀ ਹਾਂ। ਸ਼ਾਮ ਦੇ ਜੀ 6 ਵੱਜਣ ਵਾਲੇ ਆ, ਮੈਂ ਕਿਹਾ ਚਲੋ ਵੀਡੀਓ ਤਾਂ ਬਣਾਈਏ ਉੱਠ ਕੇ। ਇੱਥੇ ਅਸੀਂ ਫਿਰ ਦੋ ਕੁੰਡੇ ਉਲਟੇ ਸਿੱਧੀ ਸਾਈਡ, ਤਿੰਨ ਕੁੰਡੇ ਸਿੱਧੇ। ਅਤੇ ਆਪ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਮੇਰੀ ਵੀਡੀਓ ਪੂਰੀ ਦੇਖਿਆ ਕਰੋ ਅਤੇ ਮੇਰੀ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਜੀ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ। ਜਿਹੜੇ ਮੇਰੇ ਚੈਨਲ 'ਤੇ ਨਵੇਂ ਹੈ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਅਤੇ ਇੱਕ ਲਾਈਕ ਵੀ ਕਰ ਦਿਆ ਕਰੋ ਜੀ। ਉਹਦੇ 'ਤੇ ਵੀ ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਡਿਜ਼ਾਇਨ ਇੰਨਾ ਸੋਹਣਾ ਹੈ ਕਿ ਹਲਕਾ ਜਿਹਾ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਹੀ ਸੌਖਾ ਅਤੇ ਸੋਹਣਾ ਡਿਜ਼ਾਇਨ ਹੈ ਜੀ।
ਤਿੰਨ ਕੁੰਡੇ ਉਲਟੇ, ਉਲਟੀ ਸਾਈਡ ਹੈ ਜੀ, ਦੋ ਕੁੰਡੇ ਸਿੱਧੇ। ਹੁਣ ਆਪਾਂ ਆਹ ਡਿਜ਼ਾਈਨ ਅਸੀਂ ਹੁਣ ਪਹਿਲਾਂ ਗਲੀਆਂ ਇੱਧਰ ਬਣਾਈਆਂ ਵਾਲੀਆਂ ਜੀ। ਆਹ ਦੇਖੋ ਡਿਜ਼ਾਈਨ ਇੱਧਰਲੀ ਸਾਈਡ ਇੱਧਰ ਬਣਾਈਆਂ, ਹੁਣ ਅਸੀਂ ਇਹ ਬਦਲ ਕੇ ਬਣਾਵਾਂਗੇ। ਹੁਣ ਅਸੀਂ ਧਾਗਾ ਇਸ ਤਰ੍ਹਾਂ ਵਲ ਪਾ ਲਾਂਗੇ। ਹੁਣ ਅਸੀਂ ਇਹ ਇੱਧਰੋਂ ਲਵਾਂਗੇ। ਪਹਿਲਾਂ ਅਸੀਂ ਇਸ ਤਰ੍ਹਾਂ ਕਰਕੇ ਬਣਾਏ ਸੀ, ਹੁਣ ਅਸੀਂ ਇੱਥੋਂ ਥੋੜ੍ਹੇ ਜਿਹਾ ਲੂਜ ਕਰ ਲਾਂਗੇ ਇਹਨਾਂ ਨੂੰ, ਸੌਖੇ ਹੋ ਜਾਂਦੇ ਬਣਾਉਣੇ। ਫਿਰ ਅਸੀਂ ਇਸ ਤਰ੍ਹਾਂ ਸਿਲਾਈ ਪਾ ਕੇ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਕਰ ਲਾਂਗੇ। ਹੁਣ ਅਸੀਂ ਵਲ ਇੱਧਰਲੀ ਸਾਈਡ ਪਾ ਲਿਆ। ਪਹਿਲਾਂ ਅਸੀਂ ਤਿੰਨ ਕੁੰਡਿਆਂ ਦਾ ਬਣਾ ਕੇ ਇੱਕ ਕੁੰਡਾ, ਫਿਰ ਇੱਧਰ ਵਲ ਪਾਇਆ ਸੀ। ਇੱਧਰ ਵੀ ਰੱਖ ਸਕਦੇ ਹਾਂ ਅਸੀਂ ਧਾਗਾ, ਇਹ ਜਿਵੇਂ ਸਾਨੂੰ ਚੰਗਾ ਲੱਗੇ ਅਸੀਂ ਉਵੇਂ ਬਣਾ ਸਕਦੇ ਹਾਂ। ਹੁਣ ਧਾਗਾ ਇੱਧਰ ਰੱਖਿਆ ਮੈਂ, ਚਲੋ ਦੋ ਕੁੰਡੇ ਬਣ ਗਏ। ਇੱਕ ਕੁੰਡਾ ਸਿੱਧਾ। ਹੁਣ ਅਸੀਂ ਇੱਥੇ ਵਲ ਪਾਵਾਂਗੇ ਤਾਂ ਸਾਡੇ ਆ ਤਿੰਨ ਕੁੰਡੇ ਬਣ ਗਏ। ਫਿਰ ਦੋ ਕੁੰਡੇ ਸਿੱਧੇ, ਪਹਿਲਾਂ ਆਹ ਕੁੰਡਾ ਬਣਾਵਾਂਗੇ, ਫਿਰ ਅਸੀਂ ਇੱਥੇ ਵਲ ਪਾਵਾਂਗੇ। ਉਲਟੀ ਸਾਈਡ ਵਲ ਪਾਉਣਾ ਜਦੋਂ ਅਸੀਂ ਦੋਨਾਂ ਕੁੰਡਿਆਂ ਦੇ ਵਿਚਾਲੇ ਵਲ ਪਾਉਣਾ। ਆਹ ਦੇਖੋ ਜੀ, ਪਹਿਲਾਂ ਅਸੀਂ ਆਹ ਕੁੰਡਾ ਬਣਾਇਆ, ਆਹ ਵਧਾਇਆ ਕੁੰਡਾ ਸਾਡਾ ਆਹ ਸੀ, ਇੱਥੇ ਅਸੀਂ ਵਲ ਪਾ ਲਾਂਗੇ ਅਤੇ ਆਹ ਕੁੰਡਾ ਬਣਾ ਲਾਂਗੇ। ਸਿੱਧੀ ਸਾਈਡ ਦੋ ਕੁੰਡੇ ਉਲਟੇ, ਹੁਣ ਅਸੀਂ ਇਹਨਾਂ ਨੂੰ ਇਸ ਤਰ੍ਹਾਂ ਸਿੱਧੇ ਬਣਾ ਲਾਂਗੇ। ਸੌਰੀ ਜੀ, ਆਹ ਸਿਲਾਈ ਨਾ ਉਲਟੀ ਪਾਉਣੀ ਸੀਗੀ। ਆਹ ਲਓ ਜੀ, ਆਹ ਸਿਲਾਈ ਮੈਂ ਉਲਟੀ ਪਾ ਲਈ। ਮੈਂ ਸੌਰੀ ਮੰਗਦੀ ਹਾਂ ਕਿ ਮੈਂ ਦੱਸੀ ਜਾਣੀ ਕਿ ਤਬੀਅਤ ਠੀਕ ਨਹੀਂ ਹੈਗੀ, ਥੋੜ੍ਹੀ ਜਿਹੀ ਗਲਤੀ ਹੋ ਗਈ। ਆਹ ਸਿਲਾਈ ਜਿਹੜੀ ਬਣਾਉਣੀ ਅਸੀਂ ਇਹ ਉਲਟੀ ਬਣਾਉਣੀ ਹੈ ਇੱਧਰ ਨੂੰ, ਸਿੱਧੀ ਨਹੀਂ ਬਣਾਉਣੀ ਹੈਗੀ। ਪੂਰੇ ਕੁੰਡੇ ਅਸੀਂ ਜਿਵੇਂ ਆਹ ਬਣਾਏ ਆ ਉਲਟੇ, ਇੱਧਰੋਂ ਸਿੱਧੀ ਬਣਾਉਣੀ ਹੈ ਉਲਟੀ ਸਾਈਡ ਤੋਂ। ਚਲੋ ਜੀ, ਅੱਗੇ ਦੱਸਦੇ ਹਾਂ। ਦੋ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ, ਬਸ ਆਹੀ ਸਿਲਾਈਆਂ, ਤੀਜੀ ਸਿਲਾਈ ਪੈਂਦੀ ਆ ਆਹ ਡਿਜ਼ਾਈਨ ਦੀ। ਫਸਟ ਵਾਲੀ ਆਹ ਸੀ, ਦੂਜੀ ਇੱਧਰ ਆਈ, ਤੀਜੀ ਸਿਲਾਈ। ਚਾਰ ਸਿਲਾਈਆਂ ਸਾਡੀਆਂ ਗੈਪ ਦੀਆਂ ਹੋ ਜਾਂਦੀਆਂ, ਤਿੰਨ ਸਿਲਾਈਆਂ ਆਹ ਡਿਜ਼ਾਈਨ ਦੀਆਂ ਹੋ ਜਾਂਦੀਆਂ। ਵੇਖੋ, ਇਹਨੂੰ ਛੱਡ ਕੇ 1, 2, 3, 4, 5, 6, 7 ਸਿਲਾਈਆਂ ਡਿਜ਼ਾਈਨ ਦੀਆਂ। ਤਾਂ ਸਾਡਾ ਡਿਜ਼ਾਈਨ ਇਸ ਤਰ੍ਹਾਂ ਬਣ ਕੇ ਤਿਆਰ ਹੁੰਦਾ। ਇਸ ਤਰ੍ਹਾਂ ਬਣਦਾ ਜੀ ਪੂਰਾ ਡਿਜ਼ਾਈਨ। ਚਲੋ ਜੀ, ਬਣਾਇਓ ਤੇ ਟਰਾਈ ਕਰਿਓ। ਦੇਖੋ ਜੀ, ਹਲਕਾ ਹਲਕਾ ਜਿਹਾ ਡਿਜ਼ਾਈਨ ਹੈ, ਜਲਦੀ ਵੀ ਬਹੁਤ ਬਣਦਾ। ਤੇ ਜੇ ਮੇਰਾ ਵੀਡੀਓ ਬਣਾਉਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਤਾਂ ਕਮੈਂਟ ਜ਼ਰੂਰ ਕਰਿਓ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਹੋਗਾ। ਮੇਰੀ ਵੀਡੀਓ ਪੂਰੀ ਦੇਖਿਓ ਜੀ, ਮੈਂ ਫਿਰ ਤੋਂ ਕਹਿੰਦੀ ਹਾਂ।